ਵੈਸੇ ਰੰਗੀਲਾ ਸਾਹਿਬ, ਮੈਂ ਵਿੱਚੋਂ ਇੱਕ ਸਵਾਲ ਤੁਹਾਨੂੰ ਹੋਰ ਕਰਨਾ ਚਾਹੂੰਗਾ। ਵੈਸੇ ਬਚਪਨ ਵਿੱਚ ਕਹਿੰਦੇ ਕਿ ਬੰਦੇ ਦੇ ਜਦੋਂ ਛੋਟਾ ਜਿਹਾ ਬੱਚਾ ਹੁੰਦਾ, ਉਹਦੇ ਕਈ ਖਾਬ ਹੁੰਦੇ ਜੀ, ਮੈਂ ਆਹ ਬਣਨਾ, ਮੈਂ ਆਹ ਬਣਨਾ। ਤੇ ਵੈਸੇ ਤੁਹਾਡਾ ਪਹਿਲਾਂ ਕੀ ਸੀਗਾ ਕਿ ਮੈਂ ਕੀ ਬਣਨਾ ਚਾਹੁੰਦਾ? ਕੋਈ ਡਾਕਟਰ ਬਣਨਾ ਚਾਹੁੰਦਾ ਹੁੰਦਾ, ਕੋਈ ਕਹਿੰਦਾ ਕਿ ਮੈਂ ਵਕੀਲ ਬਣਾਂ, ਕੋਈ ਕਹਿੰਦਾ ਮੈਂ ਫੌਜੀ ਬਣਾਂ। ਤੇ ਤੁਹਾਡਾ ਕੀ ਰੁਝਾਨ ਸੀਗਾ
ਭਰਾਵਾਂ ਨੇ ਗੱਡੀ ਦਿੱਤੀ ਸੀਗੀ ਮੈਨੂੰ ਭਾਜੀ ਉੱਥੇ, ਆਲਟੋ ਗੱਡੀ ਦਿੱਤੀ ਸੀਗੀ, ਤੇ ਉਹਨਾਂ ਦੇ ਵਿੱਚ ਗੁਰਜੀਤ ਨੰਨਣ ਮੋਗਮਗੜ੍ਹ, ਬਿੱਟੂ ਭਾਜੀ ਧਾਲੀਵਾਲ, ਤੇ ਸ਼ੀਰਾ ਜੀ ਧਾਲੀਵਾਲ ਸਾਹਿਬ, ਦਲਜੀਤ ਭਾਜੀ ਕੰਧਾਲਾ ਜੱਟਾਂ ਵਾਲੇ, ਭੁਪਿੰਦਰ ਭਾਜੀ, ਤੇ ਨਾਲ ਆਪਣੇ ਗੁਰਵਿੰਦਰ ਭਾਜੀ ਆ ਧਾਲੀਵਾਲ ਸਾਹਿਬ, ਤੇ ਇਹਨਾਂ ਨੇ ਭਰਾਵਾਂ ਨੇ ਗੱਡੀ ਦਿੱਤੀ ਸੀ।
ਜੀ? ਜੀ। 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 ਜੀ।
ਨਾਲ ਪਾਲਾ ਭਾਜੀ ਆ, ਪਾਲਾ ਧਾਲੀਵਾਲ।
ਜੀ। ਜੀ ਜੀ।
ਇਹਨਾਂ ਭਰਾਵਾਂ ਨੇ ਮੈਨੂੰ ਗੱਡੀ, ਉਹ ਕਹਿੰਦੇ ਹੁੰਦੇ ਵੀ ਸੁੱਖਿਆ ਜੋ ਮਰਜ਼ੀ ਹੋਵੇ, ਇਹਨੂੰ ਰੋਟੀ ਤੇ ਲਾਉਣਾ ਮੁੰਡੇ ਨੂੰ।
ਜੀ। ਜੀ।
ਤੇ ਉਹਨਾਂ ਨੇ ਮੈਨੂੰ ਵਾਕਈ ਰੋਟੀ ਤੇ ਲਾਤਾ ਮੂਨਕ ਸਾਹਿਬ, ਤੁਸੀਂ ਦੇਖ ਲਓ।
ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਮਤਲਬ ਮੈਂ ਦੇਣ ਨਹੀਂ ਦੇ ਸਕਦਾ ਉਸ ਬੰਦੇ ਦਾ ਯਾਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਦੋਸਤੋ, ਕਹਿੰਦੇ ਵੀ ਖੇਡ ਕੋਈ ਵੀ ਹੋਵੇ, ਚਾਹੇ ਉਹ ਕ੍ਰਿਕਟ ਹੈ, ਚਾਹੇ ਉਹ ਵਾਲੀਬਾਲ ਆ ਤੇ ਚਾਹੇ ਕਬੱਡੀ ਆ, ਕਹਿੰਦੇ ਕਮੈਂਟਰੀ ਤੋਂ ਬਿਨਾਂ ਇਹ ਅਧੂਰੀ ਮੰਨੀ ਜਾਂਦੀ ਹੈ। ਸੋ ਕਮੈਂਟਰੀ ਦਾ ਜਿਹੜਾ ਸੁਮੇਲ ਆ, ਇਹਨਾਂ ਖੇਡਾਂ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ ਹੈ। ਸੋ ਅੱਜ ਜਿਹੜੀ ਅਸੀਂ ਮੁਲਾਕਾਤ ਤੁਹਾਡੀ ਕਰਵਾਉਣ ਜਾ ਰਹੇ ਹਾਂ, ਇੱਕ ਉੱਘੇ ਕਮੈਂਟਰ ਜਿਨ੍ਹਾਂ ਦਾ ਨਾਮ ਹੈ ਜੀ ਗੋਪੀ ਰੰਗੀਲਾ ਜੀ। ਔਰ ਗੋਪੀ ਰੰਗੀਲਾ ਜੀ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਖੇਡ ਬਾਰੇ ਤੇ ਉਹਨਾਂ ਦੇ ਪਰਿਵਾਰ ਬਾਰੇ। ਰੰਗੀਲਾ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸਰਦਾਰ ਗਿਆਨ ਸਿੰਘ ਜੀ ਮੂਨਕ ਸਾਹਿਬ, welcome ਆ ਜੀ ਆਇਆਂ ਜੀ। ਬਹੁਤ ਬਹੁਤ ਧੰਨਵਾਦ ਸਾਰੇ ਹੀ ਮਿੱਤਰਾਂ ਦਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸੋ ਰੰਗੀਲਾ ਸਾਹਿਬ, ਮੇਰਾ ਪਹਿਲਾ ਸਵਾਲ ਤੁਹਾਨੂੰ ਇਹ ਹੈਗਾ ਜੀ ਕਿ ਤੁਸੀਂ ਜਿਹੜਾ ਆਪਣੀ ਇਹ ਸ਼ੁਰੂਆਤ ਕੀਤੀ ਹੈ ਜੀ ਕਮੈਂਟਰੀ ਦੀ, ਇਹ ਕਿੱਥੋਂ ਕੀਤੀ ਜੀ?
ਮੈਂ ਸਰਦਾਰ ਗਿਆਨ ਸਿੰਘ ਜੀ ਮੂਨਕ ਸਾਹਿਬ, ਮੈਂ ਆਪਣੇ ਪਿੰਡੋਂ ਹੀ ਸ਼ੁਰੂਆਤ ਕੀਤੀ ਸੀ। ਸਾਡੇ ਪਿੰਡ ਨਾ ਇੱਥੇ ਦੁਸਹਿਰਾ ਲੱਗਦਾ ਆ, ਦੁਸਹਿਰੇ ਤੇ ਕਬੱਡੀ ਦੇ ਮੈਚ ਹੁੰਦੇ ਆ, ਤੇ ਆਪਣੇ ਪਿੰਡ ਹੀ ਮੈਂ ਪਹਿਲੀ ਵਾਰੀ ਜਿਹੜਾ ਬੋਲਣ ਦਾ ਮਾਣ ਪ੍ਰਾਪਤ ਕੀਤਾ ਜੀ।
ਜੀ। ਜੀ। ਜੀ। ਵੈਸੇ ਰੰਗੀਲਾ ਸਾਹਿਬ, ਮੈਂ ਵਿੱਚੋਂ ਇੱਕ ਸਵਾਲ ਤੁਹਾਨੂੰ ਹੋਰ ਕਰਨਾ ਚਾਹੂੰਗਾ। ਵੈਸੇ ਬਚਪਨ ਵਿੱਚ ਕਹਿੰਦੇ ਕਿ ਬੰਦੇ ਦੇ ਜਦੋਂ ਬੱਚਾ ਹੁੰਦਾ, ਉਹਦੇ ਕਈ ਖਾਬ ਹੁੰਦੇ ਜੀ, ਮੈਂ ਆਹ ਬਣਨਾ, ਮੈਂ ਆਹ ਬਣਨਾ। ਤੇ ਵੈਸੇ ਤੁਹਾਡਾ ਪਹਿਲਾਂ ਕੀ ਸੀਗਾ ਕਿ ਮੈਂ ਕੀ ਬਣਨਾ ਚਾਹੁੰਦਾ? ਕੋਈ ਡਾਕਟਰ ਬਣਨਾ ਚਾਹੁੰਦਾ ਹੁੰਦਾ, ਕੋਈ ਕਹਿੰਦਾ ਕਿ ਮੈਂ ਵਕੀਲ ਬਣਾਂ, ਕੋਈ ਕਹਿੰਦਾ ਮੈਂ ਫੌਜੀ ਬਣਾਂ। ਤੇ ਤੁਹਾਡਾ ਕੀ ਰੁਝਾਨ ਸੀਗਾ ਬਚਪਨ ਵਿੱਚ ਵੀ ਮੈਂ ਕੀ ਬਣਨਾ ਚਾਹੁੰਦਾ?
ਮੂਨਕ ਸਾਹਿਬ, ਮੈਨੂੰ ਨਾ ਬਚਪਨ ਦੇ ਵਿੱਚ ਹੀ ਬੜਾ ਸ਼ੌਂਕ ਸੀਗਾ ਜਿਹੜਾ ਗਾਉਣ ਦਾ, ਤੇ ਮੈਨੂੰ ਇੱਕ ਮੇਰੇ ਜ਼ਿੰਦਗੀ ਦਾ ਇੱਕ ਸੁਪਨਾ ਸੀ ਬਚਪਨ ਦੇ ਵਿੱਚ ਕਿ ਮੈਂ ਕਿਸੇ ਤਰ੍ਹਾਂ ਮੀਡੀਆ ਤੇ ਆਵਾਂ, ਤੇ ਉਹ ਵਾਹਿਗੁਰੂ ਨੇ ਮੈਨੂੰ ਉੱਥੇ ਤੱਕ ਲਿਆਤਾ ਜੀ।
ਜੀ। ਜੀ। ਲਿਆ ਦਿੱਤਾ ਜੀ। ਸੋ ਇਹ ਜਿਹੜਾ ਤੁਹਾਡਾ ਸਫ਼ਰ ਹੈ, ਇਹ ਜਿਹਦਾ ਤੁਸੀਂ ਸ਼ੁਰੂਆਤ ਕੀਤੀ ਕਮੈਂਟਰੀ ਦੀ, ਇਹਦੇ ਵਿੱਚ ਮਤਲਬ ਕਿ ਤੁਸੀਂ ਮਤਲਬ ਕਿ ਅੱਜ ਇਸ ਮੁਕਾਮ ਤੇ ਪਹੁੰਚੇ ਹੋ, ਇਹਦੇ ਵਿੱਚ ਮਤਲਬ ਕਿ ਕਿੱਦਾਂ ਤੁਸੀਂ ਇਸ ਲਾਈਨ ਨਾਲ ਜੁੜੇ ਫਿਰ?
ਇਸ ਲਾਈਨ ਦੇ ਵਿੱਚ ਮੈਨੂੰ ਸਭ ਤੋਂ ਜ਼ਿਆਦਾ ਜੋੜਨ ਵਾਲੇ ਮੇਰੇ ਉਸਤਾਦ ਜੀ, ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਚੌਹਾਨ ਸਾਹਿਬ, ਬੁੱਢੀ ਪਿੰਡ ਵਾਲੇ।
ਜੀ। ਹਾਂਜੀ, ਕਾਫੀ ਨਾਮ ਉਹਨਾਂ ਦਾ ਹੈਗਾ।
ਤੇ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਇਸ ਲਾਈਨ 'ਚ।
ਜੀ ਜੀ ਜੀ। ਹੋਰ ਤੁਸੀਂ ਆਪਣੇ ਪਰਿਵਾਰ ਬਾਰੇ ਦੱਸੋ, ਪਰਿਵਾਰ ਵਿੱਚ ਮਤਲਬ ਕੌਣ ਕੌਣ ਨੇ ਆਪਣੇ?
ਹਾਂਜੀ, ਪਰਿਵਾਰ ਦੇ ਵਿੱਚ ਮੇਰੇ ਪਿਤਾ ਜੀ ਆ, ਮੇਰੇ ਮਾਤਾ ਜੀ ਆ, ਅਸੀਂ ਦੋ ਭਰਾ ਆ ਜੀ, ਮੇਰੀਆਂ ਦੋ ਬੇਟੀਆਂ ਆ, ਤੇ ਮੇਰੀ ਜੀਵਨ ਸਾਥੀ ਮੇਰੀ ਘਰ ਵਾਲੀ।
ਜੀ। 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 ਸੋ ਇਸ ਤੋਂ ਇਲਾਵਾ ਤੁਹਾਨੂੰ ਬਹੁਤ ਸਾਰੇ ਮੈਂ ਦੇਖਿਆ ਸਨਮਾਨ ਮਿਲੇ ਆ, ਇਹ ਆਪਣੇ ਸਨਮਾਨਾਂ ਬਾਰੇ ਵੀ ਦੱਸੋ ਵੀ ਇਹ ਸਨਮਾਨ ਆ ਤੇ ਤੁਹਾਨੂੰ ਕਦੋਂ ਕਦੋਂ ਕਿੱਥੇ ਮਿਲੇ?
ਹਾਂਜੀ ਮੂਨਕ ਸਾਹਿਬ, ਮੇਰਾ ਜਿਹੜਾ ਜ਼ਿੰਦਗੀ ਦਾ ਪਹਿਲਾ ਸਨਮਾਨਿਤ ਸੀਗਾ ਉਹ ਕਬੱਡੀ ਦਾ ਪ੍ਰਮੋਟਰ ਆ ਅੰਮ੍ਰਿਤਪਾਲ ਚਮਕੀਲਾ ਸਟਰੀਆ।
ਜੀ। ਜੀ ਜੀ।
ਤੇ ਉਹਨਾਂ ਨੇ ਪਿੰਡ ਮਾਧੋ ਗੜੀ ਭਲਵਾਨ ਦਾ ਪਿੰਡ ਆ ਨੰਗਲ ਫਰੀਦ ਗੜੀ, ਉੱਥੇ ਉਹਨਾਂ ਦੀ ਬਹੁਤ ਗੂੜ੍ਹੀ ਰਿਸ਼ਤੇਦਾਰੀ ਆ।
ਜੀ। ਜੀ।
ਉਹਨਾਂ ਨੇ ਟੂਰਨਾਮੈਂਟ ਕਰਾਇਆ ਸੀ ਤੇ ਉਹਨਾਂ ਨੇ ਮੈਨੂੰ ਮੂਨਕ ਸਾਹਿਬ ਪਹਿਲੀ ਵਾਰੀ ਇੱਕ ਛੱਤ ਵਾਲਾ ਪੱਖਾ ਦਿੱਤਾ ਸੀਗਾ।
ਜੀ। ਸੋ ਇਹ ਦੋਸਤੋ ਕਹਿੰਦੇ ਛੱਤ ਵਾਲਾ ਪੱਖਾ ਪਹਿਲਾ ਸਨਮਾਨ ਇਹਨਾਂ ਨੂੰ ਵੀਰ ਹੋਣਾਂ ਨੂੰ ਦਿੱਤਾ ਗਿਆ। ਸੋ ਸਨਮਾਨ ਚਾਹੇ ਕਹਿੰਦੇ ਹੁੰਦੇ ਵੀ 1 ਰੁਪਏ ਦਾ ਹੋਵੇ, ਉਹ ਬਹੁਤ ਵੱਡੀ ਗੱਲ ਹੁੰਦੀ ਆ। ਸੋ ਇਸ ਤੋਂ ਇਲਾਵਾ ਰੰਗੀਲਾ ਸਾਹਿਬ, ਤੁਹਾਨੂੰ ਇੱਕ ਗੱਡੀ ਵੀ ਅਲਟੋ ਜਿਹੜੀ ਸਨਮਾਨ ਵਿੱਚ ਮਿਲੀ ਆ, ਸਾਨੂੰ ਇਹਦੇ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ ਹਾਂਜੀ ਮੂਨਕ ਸਾਹਿਬ, ਉਹ ਗੱਡੀ ਜਿਹੜੀ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ ਯਾਦਗਾਰੀ ਕਬੱਡੀ ਕੱਪ ਕੰਧਾਲਾ ਜੱਟਾਂ, ਆਪਣੇ ਜ਼ਿਲ੍ਹੇ ਹੁਸ਼ਿਆਰਪੁਰ ਦਾ ਸਭ ਤੋਂ ਵੱਡਾ ਕਬੱਡੀ ਕੱਪ ਰੇ ਮੰਨਿਆ ਗਿਆ।
ਜੀ। ਹਾਂਜੀ।
ਤੇ ਉਹ ਭਰਾਵਾਂ ਨੇ ਗੱਡੀ ਦਿੱਤੀ ਸੀਗੀ ਮੈਨੂੰ ਭਾਜੀ ਉੱਥੇ, ਅਲਟੋ ਗੱਡੀ ਦਿੱਤੀ ਸੀਗੀ।
ਜੀ।
ਤੇ ਉਹਨਾਂ ਦੇ ਵਿੱਚ ਗੁਰਜੀਬ ਨੰਨਣ ਮੋਗਮਗੜ੍ਹ, ਬਿੱਟੂ ਭਾਜੀ ਧਾਲੀਵਾਲ, ਤੇ ਸ਼ੀਰਾ ਜੀ ਧਾਲੀਵਾਲ ਸਾਹਿਬ, ਦਲਜੀਤ ਭਾਜੀ ਕੰਧਾਲਾ ਜੱਟਾਂ ਵਾਲੇ, ਭੁਪਿੰਦਰ ਭਾਜੀ, ਤੇ ਨਾਲ ਆਪਣੇ ਗੁਰਵਿੰਦਰ ਭਾਜੀ ਆ ਧਾਲੀਵਾਲ ਸਾਹਿਬ।
ਜੀ। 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 ਜੀ।
ਤੇ ਇਹਨਾਂ ਨੇ ਭਰਾਵਾਂ ਨੇ ਗੱਡੀ ਦਿੱਤੀ ਸੀ, ਨਾਲ ਪਾਲਾ ਭਾਜੀ ਆ, ਪਾਲਾ ਧਾਲੀਵਾਲ।
ਜੀ ਜੀ।
ਇਹਨਾਂ ਭਰਾਵਾਂ ਨੇ ਮੈਨੂੰ ਉਹ ਗੱਡੀ ਦਿੱਤੀ ਸੀ ਭਾਜੀ।
ਸੋ ਵੀਰ ਜੀ, ਜਿੱਦਾਂ ਕਿ ਮੈਨੂੰ ਪਤਾ ਲੱਗਿਆ ਤੁਸੀਂ ਮਤਲਬ ਕਿ ਤੁਹਾਡਾ ਬਾਹਰ ਦਾ ਟੂਰ ਵੀ ਲੱਗ ਚੁੱਕਿਆ ਹਨਾ, ਤੁਸੀਂ ਬਾਹਰ ਵੀ ਜਾ ਚੁੱਕੇ ਇੱਕ ਵਾਰੀ, ਇਹਦੇ ਬਾਰੇ ਵੀ ਸਾਨੂੰ ਦੱਸੋ ਵੀ ਇਹ ਕਦੋਂ ਤੁਹਾਨੂੰ ਮੌਕਾ ਮਿਲਿਆ ਸੀਗਾ?
ਹਾਂਜੀ ਮੂਨਕ ਸਾਹਿਬ, 2017 ਦੇ ਵਿੱਚ ਅਸੀਂ ਦੁਬਈ ਬੋਲਣ ਗਏ ਸੀ। ਇੱਕ ਮੇਰੇ ਨਾਲ ਮੇਰਾ ਕਮੈਂਟਰ ਸਾਥੀ ਆ ਹਰਦੀਪ ਰੰਧਾਵਾ, ਰੰਧਾਵੇ ਪਿੰਡ ਵਾਲਾ, ਤੇ ਆਪਾਂ ਦੋਨੇ ਗਏ ਸੀ ਭਾਜੀ।
ਜੀ। ਜੀ ਜੀ ਜੀ।
ਹਾਂਜੀ।
ਉੱਥੇ ਕਿਹੜਾ ਕਿਹੜਾ ਖੇਡ ਕਿਹੜੀ ਸੀ, ਕਬੱਡੀ ਦੇ ਵਿੱਚ ਗਏ ਸੀ?
ਹਾਂਜੀ, ਕਬੱਡੀ 'ਚ ਗਏ ਸੀ ਮੂਨਕ ਸਾਹਿਬ, ਕਬੱਡੀ 'ਚ ਹੀ ਭਾਈ।
ਜੀ ਜੀ ਜੀ।
ਹਾਂਜੀ।
ਹਾਂਜੀ ਰੰਗੀਲਾ ਸਾਹਿਬ, ਜਦੋਂ ਤੁਸੀਂ ਕਮੈਂਟਰੀ ਦੀ ਸ਼ੁਰੂਆਤ ਕੀਤੀ ਆ ਤੇ ਤੁਹਾਨੂੰ ਸਭ ਤੋਂ ਵੱਡੇ ਮੈਚ ਵਿੱਚ ਬੋਲਣ ਦਾ ਮੌਕਾ ਕਿੱਥੇ ਮਿਲਿਆ ਸਭ ਤੋਂ ਪਹਿਲਾਂ?
ਹਾਂ ਮੂਨਕ ਸਾਹਿਬ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਤੇ ਗੜ੍ਹਦੀਵਾਲ ਸ਼ਹਿਰ ਦੇ ਵਿੱਚ ਕਬੱਡੀ ਕੱਪ ਹੁੰਦਾ ਆ ਪਹਿਲੇ ਪਾਤਸ਼ਾਹ ਦੇ ਨਾਂ ਦੇ ਉੱਤੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ।
ਜੀ। ਜੀ ਜੀ, ਬਹੁਤ ਮਸ਼ਹੂਰ ਉਹ ਜਿਹੜਾ ਹਾਂਜੀ ਕੱਪ ਹੁੰਦਾ।
ਹਾਂਜੀ, ਉਸ ਕਬੱਡੀ ਕੱਪ ਦੇ ਵਿੱਚ ਮੈਂ ਉੱਥੇ ਪਹਿਲਾ ਮੈਚ ਬੋਲਿਆ ਸੀਗਾ, ਅੱਧਾ ਮੈਚ ਮਿਲਿਆ ਸੀ ਬੋਲਣ ਦਾ।
ਜੀ।
ਤੇ ਉਸ ਮੈਚ ਦੇ ਵਿੱਚ ਜਿਨ੍ਹਾਂ ਭਰਾਵਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਕਿ ਰੰਗੀਲਾ ਸਾਡਾ ਅੱਧਾ ਮੈਚ ਬੋਲੇ, ਜਿਨ੍ਹਾਂ ਦੇ ਵਿੱਚ ਇੱਕ ਮੁੰਡਾ ਜੀ ਰਵੀ ਮੱਲੀ, ਅਰਗੋਵਾਲੀਆ ਕਬੱਡੀ ਖਿਡਾਰੀ, ਅੱਜ ਕੱਲ੍ਹ ਕੈਨੇਡਾ ਚਲ ਗਿਆ, ਤੇ ਬਿਕਰਮਜੀਤ ਘੋਲਾ ਭਾਜੀ ਆ, ਤੇ ਇੱਕ ਮੁੰਡਾ ਗੱਗਾ ਭਾਜੀ ਆ ਅਰਗੋਵਾਲੀਆ, ਉਹ ਵੀ ਕੈਨੇਡਾ ਹੀ ਆ।
ਜੀ ਜੀ। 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 ਜੀ।
ਤੇ ਇੱਕ ਮੁੰਡਾ ਕਬੱਡੀ ਖਿਡਾਰੀ ਆ ਮੁਲਤਾਨ।
ਜੀ।
ਵੈਸੇ ਉਹਦਾ ਪਿੰਡ ਸ਼ੇਖਾਂ ਆ।
ਜੀ।
ਤੇ ਅਰਗੋਵਾਲ ਦੇ ਵਿੱਚ ਹੀ ਖੇਡਿਆ ਉਹ।
ਜੀ।
ਇਹਨਾਂ ਭਰਾਵਾਂ ਨੇ ਮੈਨੂੰ ਉਸ ਮੈਚ ਦੇ ਵਿੱਚ ਜਦੋਂ ਬੁਲਾਇਆ, ਤੇ ਉਹ ਮੈਚ ਦੇ ਵਿੱਚ ਜਦੋਂ ਮੈਂ ਬੋਲਿਆ ਤੇ ਉਦੋਂ ਜਲਾਲਪੁਰ ਦੇ ਪਾਲੇ ਨੂੰ ਵੀ ਮੈਂ ਮਿਲਿਆ ਉਦੋਂ, ਗੱਡੀ ਦੇ ਵਿੱਚ।
ਜੀ। ਜੀ। ਹਾਂਜੀ।
ਆਪਣਾ ਕਬੱਡੀ ਦਾ ਗਲੇਡੀਏਟਰ ਸੰਦੀਪ ਸੰਧੂ।
ਸੰਦੀਪ, ਹਾਂਜੀ।
ਹਾਂਜੀ, ਉਹ ਆਪਣੇ ਬਹੁਤ ਮਿੱਤਰ ਸੀਗੇ।
ਜੀ ਜੀ ਜੀ।
ਬਹੁਤ ਜ਼ਿਆਦਾ ਮਿੱਤਰ ਸੀ ਆਪਣੇ।
ਹਾਂਜੀ।
ਤੇ ਉਹਨਾਂ ਨੂੰ ਮਿਲਿਆ ਤੇ ਵਿੱਚ ਸੰਦੀਪ ਲੁੱਦੜ ਭਾਜੀ ਵੀ ਸੀਗਾ।
ਮੈਂ ਤੁਹਾਡੀ ਸੰਦੀਪ ਸੁਰਖਪੁਰ ਨਾਲ ਵੀ ਫੋਟੋ ਦੇਖੀ ਆ।
ਹਾਂ, ਸੰਦੀਪ ਸੁਰਖਪੁਰ ਨਾਲ ਭਾਜੀ ਉਹ ਲੱਗੀ ਆ ਸਾਹਮਣੇ।
ਹਾਂਜੀ, ਹਾਂਜੀ,
ਹਾਂਜੀ, ਹਾਂਜੀ, ਇਹ ਸਲੇਮਪੁਰ ਦੀ ਆ ਭਾਜੀ।
ਸਲੇਮਪੁਰ ਦੀ।
ਹਾਂਜੀ, ਇਹ ਮੈਚ ਬੋਲਿਆ ਸੀ ਸਲੇਮਪੁਰ ਅਸੀਂ ਉੱਥੇ।
ਠੀਕ ਆ, ਠੀਕ ਆ ਜੀ।
ਹਾਂਜੀ।
ਹਾਂਜੀ ਰੰਗੀਲਾ ਸਾਹਿਬ, ਜਿਵੇਂ ਕਿ ਤੁਸੀਂ ਦੱਸਿਆ ਵੀ ਤੁਹਾਨੂੰ ਇਹ ਸਨਮਾਨ ਵਿੱਚ ਅਲਟੋ ਕਾਰ ਮਿਲੀ ਸੀਗੀ, ਹਨਾ?
ਹਾਂਜੀ।
ਇਸ ਤੋਂ ਇਲਾਵਾ ਹੋਰ ਵੀ ਤੁਹਾਨੂੰ ਮੈਂ ਦੇਖਿਆ ਬਹੁਤ ਸਾਰੇ ਸਨਮਾਨ ਮਿਲੇ ਆ। ਕੋਈ ਹੋਰ ਜਿਹੜਾ ਵਿਸ਼ੇਸ਼ ਸਨਮਾਨ ਤੁਹਾਡਾ ਕੀਤਾ ਗਿਆ ਹੋਵੇ, ਸਾਨੂੰ ਉਹਦੇ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ ਮੂਨਕ ਸਾਹਿਬ, ਇੱਕ ਵੱਡੇ ਭਾਜੀ ਸਾਡੇ ਸਰਦਾਰ ਕਸ਼ਮੀਰ ਸਿੰਘ ਬਿੱਟੂ ਭਾਜੀ ਕੈਨੇਡਾ ਵਾਲੇ।
ਜੀ।
ਉਹਨਾਂ ਨੇ ਮੈਨੂੰ ਮੋਟਰਸਾਈਕਲ ਦਿੱਤਾ ਸੀਗਾ।
ਜੀ।
ਤੇ ਫਿਰ ਜਿਵੇਂ ਆਪਣੇ ਰੰਧਾਵਾ ਪਿੰਡ ਆ, ਰੰਧਾਵਾ ਪਿੰਡ ਦੇ ਵਿੱਚ ਮੈਨੂੰ ਉਹਨਾਂ ਮਿੱਤਰਾਂ ਨੇ ਸੋਨੇ ਦੀ ਮੁੰਦੀ ਵੀ ਪਾਈ ਆ।
ਜੀ। ਜੀ।
43 ਇੰਚ ਦੀ LED ਦਿੱਤੀ ਆ ਮੈਨੂੰ।
ਜੀ।
ਤੇ ਨਗਦ ਮਾਇਆ ਵੀ ਬਹੁਤ ਵਾਰੀ ਦਿੱਤੀ ਆ ਜਦੋਂ ਕਬੱਡੀ ਕੱਪ ਕਰਾਉਂਦੇ ਆ।
ਜੀ ਜੀ ਜੀ।
ਆਪਣਾ ਕਮਲ ਹੋ ਗਿਆ ਕੈਨੇਡਾ 'ਚ ਮੁੰਡਾ ਕਮਲ ਰੰਧਾਵਾ, ਸੋਢੀ, ਜੱਸੀ, ਗੋਪੀ ਤੇ ਆਪਣਾ ਭਰਾ ਹਰਦੀਪ ਰੰਧਾਵਾ, ਇਕੱਠੇ ਕਮੈਂਟਰੀ ਕਰਦੇ ਆ।
ਜੀ। ਜੀ, ਜੀ, ਠੀਕ ਆ ਜੀ।
ਉਹਨਾਂ ਨੇ ਮੈਨੂੰ ਆਪਣੇ ਮੇਲੇ ਤੇ ਹਰੇਕ ਸਾਲ ਕੁਝ ਨਾ ਕੁਝ ਜ਼ਰੂਰ ਦਿੰਦੇ ਆ ਉਹ।
ਜੀ ਜੀ ਜੀ।
ਤੇ ਉਹਨਾਂ ਭਰਾਵਾਂ ਨੇ ਮੈਨੂੰ ਬਹੁਤ ਕੁਝ ਦਿੱਤਾ ਆ। ਵੈਸੇ ਮੈਨੂੰ ਕਬੱਡੀ ਵਿੱਚੋਂ ਮੂਨਕ ਸਾਹਿਬ ਬਹੁਤ ਕੁਝ ਮਿਲਿਆ, ਮੈਨੂੰ ਬਹੁਤ ਸੰਤੁਸ਼ਟੀ ਆ।
ਮਤਲਬ ਤੁਹਾਨੂੰ ਦੇਣ ਹੀ ਸਾਰੀ ਕਬੱਡੀ ਦੀ ਹੈ ਜੀ।
ਹਾਂ, ਕਬੱਡੀ ਦੀ ਦੇਣ ਆ ਜੀ ਮੈਨੂੰ, ਮੈਂ ਨਾ ਕਬੱਡੀ ਦਾ ਦੇਣ ਨਹੀਂ ਦੇ ਸਕਦਾ।
ਬਿਲਕੁਲ, ਆਪਾਂ ਇਹ ਕਹਿ ਸਕਦੇ ਹਾਂ। ਜੀ ਜੀ ਜੀ। ਰੰਗੀਲਾ ਸਾਹਿਬ, ਤੁਸੀਂ ਇੱਕ ਮਤਲਬ ਕਿ ਕਮੈਂਟਰ ਹੋ, ਤੇ ਮੈਂ ਕਬੱਡੀ ਵਿੱਚ ਅਕਸਰ ਹੀ ਮਤਲਬ ਕਿ ਸ਼ਾਇਰੀ ਜਿਹੜੀ ਆ, ਬਹੁਤ ਬੋਲੀ ਜਾਂਦੀ ਆ।
ਹਾਂਜੀ। ਹਾਂਜੀ,
ਕੋਈ ਜਿਹੜੀ ਤੁਹਾਡੀ ਕੋਈ ਸ਼ੇਅਰ ਜਿਹੜੇ ਤੁਸੀਂ ਬੋਲਦੇ ਆ ਵਿੱਚ, ਉਹਨਾਂ ਨੂੰ ਸਾਨੂੰ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਇੱਕ ਕੋਈ ਤੁਹਾਡਾ ਜਿਹੜਾ ਮਸ਼ਹੂਰ ਆ।
ਹਾਂਜੀ ਮੂਨਕ ਸਾਹਿਬ, ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਮੇਰੀ ਇੱਕ ਜ਼ਿੰਦਗੀ ਦਾ ਮੂਨਕ ਸਾਹਿਬ ਇੱਕ ਮੇਰੇ ਜਿਹੜੀ ਅੰਦਰਲੀ ਭਾਵਨਾ ਨਾ, ਮੈਂ ਜਿੰਨਾ ਚਿਰ ਕਬੱਡੀ ਵਿੱਚ ਸ਼ੇਅਰ ਨਾ ਬੋਲਾਂ ਨਾ, ਤੇ ਮੈਨੂੰ ਟਿਕਾਈ ਨਹੀਂ ਆਉਂਦੀ।
ਜੀ ਜੀ। ਬਿਲਕੁਲ, ਗੱਲ ਵੀ ਨਹੀਂ ਬਣਦੀ।
ਹਾਂ, ਮੈਨੂੰ ਨਹੀਂ ਟਿਕਾਈ ਆਉਂਦੀ ਭਾਜੀ। ਇਸ ਕਰਕੇ ਮੈਂ ਫੱਤੋਵਾਲ ਦਾ ਸੋਨੂ ਮੁੰਡਾ ਤੇ ਕੜਿਆਣੇ ਪਿੰਡ ਦਾ ਹੈਪੀ ਆ ਮੁੰਡਾ ਲਖਾਰੀ, ਤੇ ਹਨੀ ਸੂਸਾਂ ਵਾਲਾ।
ਹੈਪੀ ਕੜਿਆਣਾ। ਹਾਂਜੀ। ਜੀ।
ਮੈਂ ਤੇ ਆਪਣਾ ਪਰਮ ਪਿਆਰਾ ਮਿੱਤਰ ਆ ਬੱਬੂ ਮੂਨਕਾਂ ਵਾਲਾ, ਉਹਦੇ ਮੈਂ ਪਹਿਲਾਂ ਪਹਿਲਾਂ ਬਹੁਤ ਸ਼ੇਅਰ ਬੋਲੇ।
ਜੀ।
ਤੇ ਉਹ ਮੇਰਾ ਬਹੁਤ ਮਿੱਤਰ ਆ ਬੱਬੂ ਮੂਨਕਾਂ ਵਾਲਾ।
ਬੱਬੂ ਮੂਨਕ ਸਾਹਿਬ ਵੀ ਬਹੁਤ ਵਧੀਆ ਲਿਖਦੇ ਆ।
ਹਾਂਜੀ ਹਾਂਜੀ, ਉਹਨਾਂ ਦੇ ਮੈਂ ਬਹੁਤ ਸ਼ੇਅਰ ਬੋਲੇ।
ਜੀ।
ਤੇ ਉਹ ਮੇਰਾ ਇੱਕ ਐਸਾ ਮਿੱਤਰ ਆ ਵੀ ਆਪਾਂ ਇਕੱਠਿਆਂ ਨੇ ਕਬੱਡੀ ਵੀ ਖੇਡੀ ਆ।
ਜੀ ਜੀ।
ਬੱਬੂ ਮੂਨਕਾਂ ਵਾਲਾ ਤੁਹਾਡੇ ਪਿੰਡ ਦਾ ਹੀ ਮੁੰਡਾ ਆ।
ਹਾਂਜੀ ਹਾਂਜੀ।
ਤੇ ਉਹ ਵੀ ਆਪਣੀ ਜਿੰਦ ਜਾਨ ਆ, ਤੇ ਮੈਂ ਪਹਿਲਾਂ ਪਹਿਲਾਂ ਬੜੇ ਸ਼ੇਅਰ ਬੋਲੇ ਉਹ ਭਰਾ ਦੇ ਵੀ।
ਹਾਂਜੀ।
ਅੱਜ ਕੱਲ੍ਹ ਥੋੜਾ ਜਿਹਾ ਉਹ ਭਰਾ ਨੇ ਚੈਨਲ ਬਣਾਇਆ, ਮੇਰੀ ਦੋ ਵਾਰੀ ਇੰਟਰਵਿਊ ਕਰਾ ਗਿਆ ਆ ਕੇ ਉਹ ਵੀ।
ਜੀ ਜੀ।
ਹਾਂਜੀ।
ਸਾਨੂੰ ਨਾ ਕੋਈ ਸ਼ੇਅਰ ਸੁਣਾਓ ਜਿਹੜਾ ਕੋਈ ਤੁਸੀਂ ਜ਼ਿਆਦਾ ਅਕਸਰ ਬੋਲਦੇ ਆ ਜਾ ਕੇ, ਵੀ ਇਹ ਕਬੱਡੀ ਦੇ ਮੈਚਾਂ ਵਿੱਚ?
ਹਾਂ, ਕਬੱਡੀ ਦੇ ਮੈਚਾਂ ਦੇ ਵਿੱਚ ਤਾਂ ਮੈਂ ਜ਼ਿਆਦਾ ਜਿਹੜੀ ਸ਼ੁਰੂਆਤ ਕਰਦਾ, ਉਹ ਫੱਤੋਵਾਲ ਦਾ ਮੁੰਡਾ ਸੋਨੂ ਹੀ ਆ।
ਜੀ।
ਉਹਦੇ ਸ਼ੇਰ ਬੋਲ ਕੇ ਮੈਂ ਸ਼ੁਰੂਆਤ ਕਰਦਾ ਜਦੋਂ ਵੀ ਕਰਦਾ।
ਜੀ।
ਕਿਉਂਕਿ ਉਹ ਬਹੁਤ ਸੋਹਣਾ ਲਿਖਦਾ ਤੇ ਉਹਦੀ ਮੈਨੂੰ ਲਿਖੀ ਹੋਈ ਰਚਨਾ ਜਿਹੜੀ ਮੇਰੇ ਮੂੰਹ ਤੇ ਛੇਤੀ ਚੜ੍ਹ ਜਾਂਦੀ ਆ।
ਜੀ।
ਉਹਨਾਂ ਨੇ ਸ਼ੇਰ ਲਿਖਿਆ ਸੀ ਇੱਕ ਕਿ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ, ਮਾੜੇ ਕੰਮ ਨਾ ਕਦੇ ਕਰਾਈਂ, ਬਾਬਾ ਨਾਨਕਾ।
ਜੀ। ਜੀ।
ਮੇਰੇ ਬੋਲਾਂ ਨਾਲ ਨਾ ਕਿਸੇ ਨੂੰ ਠੇਸ ਪਹੁੰਚੇ, ਕੌੜੇ ਬੋਲ ਨਾ ਤੂੰ ਸਾਤੋਂ ਕਦੇ ਬੁਲਾਈਂ ਬਾਬਾ ਨਾਨਕਾ। ਫੱਤੋਵਾਲ ਸੋਨੂ ਹਰ ਵੇਲੇ ਤੇਰਾ ਸ਼ੁਕਰ ਕਰਦਾ, ਮਾੜੇ ਕੰਮ ਨਾ ਕਦੇ ਕਰਾਈਂ ਬਾਬਾ ਨਾਨਕਾ।
ਮਾੜੇ ਕੰਮ ਨਾ ਕਦੀ ਕਰਾਈਂ ਬਾਬਾ।
ਹਾਂਜੀ, ਹਾਂਜੀ, ਉਸ
ਸੋ ਬਹੁਤ ਅੱਛੀ ਸ਼ਾਇਰੀ ਹੈ ਜਿਹੜੀ ਉਹਨਾਂ ਨੇ ਲਿਖੀ ਆ ਤੇ ਤੁਸੀਂ ਬੋਲ ਕੇ ਵੀ ਕਮਾਲ ਕੀਤੀ ਆ।
ਧੰਨਵਾਦ, ਧੰਨਵਾਦ ਜੀ।
ਸੋ ਰੰਗੀਲਾ ਸਾਹਿਬ, ਜਿਹੜੇ ਬੁੱਢੀ ਪਿੰਡ ਵਾਲੇ ਆ, ਸੁਖਵੀਰ ਸਿੰਘ ਚੌਹਾਨ ਜੀ ਬੁੱਢੀ ਪਿੰਡ ਵਾਲੇ।
ਹਾਂਜੀ, ਹਾਂਜੀ।
ਉਹ ਮਤਲਬ ਤੁਹਾਡੇ ਇੱਕ ਉਸਤਾਦ ਦੇ ਹਨਾ ਨਾਤੇ ਤੁਹਾਡਾ ਉਹਨਾਂ ਨਾਲ ਮਤਲਬ ਕਿ ਜੁੜਨ ਦਾ ਜਿਹੜਾ ਇਹ ਸਬੱਬ ਕਿੱਦਾਂ ਬਣਿਆ ਸਾਰਾ?
ਹਾਂਜੀ ਮੂਨਕ ਸਾਹਿਬ, ਤੁਸੀਂ ਬਹੁਤ ਵਧੀਆ ਮੇਰੇ ਤੋਂ ਸਵਾਲ ਪੁੱਛਿਆ ਮੇਰੇ ਉਸਤਾਦਾਂ ਬਾਰੇ। ਵੈਸੇ ਤੇ ਉਹ ਮੈਨੂੰ ਆਪਣਾ ਛੋਟਾ ਭਰਾ ਹੀ ਸਮਝਦੇ ਆ।
ਜੀ।
ਆਪਣੇ ਬੱਚੇ ਵਾਂਗੂ ਪਿਆਰ ਕਰਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਅੰਤਰ ਸਿੰਘ ਜੀ, ਸਾਬਕਾ ਕਬੱਡੀ ਖਿਡਾਰੀ।
ਜੀ।
ਤੇ ਉਹਨਾਂ ਦੀ ਸਾਡੇ ਪਿੰਡ ਬੜੀ ਆਉਣੀ ਜਾਣੀ ਹੁੰਦੀ ਸੀ ਇੱਥੇ, ਉਹਨਾਂ ਦੇ ਮਿੱਤਰ ਹੁੰਦੇ ਸੀ ਇੱਥੇ।
ਜੀ।
ਤੇ ਮੈਂ ਜਦੋਂ ਉਹਨਾਂ ਨੂੰ ਮਿਲਣਾ ਤੇ ਉਹਨਾਂ ਨੇ ਮੇਰਾ ਬੜਾ ਇੱਜ਼ਤ ਮਾਣ ਕਰਨਾ, ਮੈਂ ਉਹਨਾਂ ਦਾ ਬੜਾ ਕਰਨਾ। ਤੇ ਉਹਨਾਂ ਨੇ ਮੈਨੂੰ ਮੇਰੇ ਉਸਤਾਦ ਦੇ ਨਾਲ ਜ਼ਿਆਦਾ ਕਲੋਜ਼ ਕੀਤਾ।
ਜੀ।
ਤਾਂ ਫਿਰ ਉਹਨਾਂ ਨੇ ਕਿਹਾ ਸੀ ਕਿ ਉਹ ਸੁੱਖਾ ਸੱਦਦੇ ਹੁੰਦੇ ਜ਼ਿਆਦਾ।
ਅੱਛਾ, ਅੱਛਾ।
ਸੁੱਖਾ ਕਹਿ ਕੇ ਗੱਲ ਕਰਦੇ ਸੀ।
ਜੀ।
ਉਹ ਕਹਿੰਦੇ ਹੁੰਦੇ ਵੀ ਸੁੱਖਿਆ ਜੋ ਮਰਜ਼ੀ ਹੋਵੇ, ਇਹਨੂੰ ਰੋਟੀ ਤੇ ਲਾਉਣਾ ਮੁੰਡੇ ਨੂੰ।
ਜੀ। ਜੀ।
ਤੇ ਉਹਨਾਂ ਨੇ ਮੈਨੂੰ ਵਾਕਈ ਰੋਟੀ ਤੇ ਲਾ ਤਾ ਮੂਨਕ ਸਾਹਿਬ, ਤੁਸੀਂ ਦੇਖ ਲਓ।
ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਮਤਲਬ ਮੈਂ ਦੇਣ ਨਹੀਂ ਦੇ ਸਕਦਾ ਉਸ ਬੰਦੇ ਦਾ ਯਾਰ।
ਜੀ, ਜੀ, ਬਿਲਕੁਲ, ਬਿਲਕੁਲ।
ਮੈਂ ਦੇਣ ਨਹੀਂ ਦੇ ਸਕਦਾ। ਮੈਂ ਉਹਦੇ ਲਈ 24 ਘੰਟੇ ਖੜ੍ਹਾ ਤੇ ਉਹ ਮੇਰੇ ਲਈ 24 ਘੰਟੇ ਖੜ੍ਹੇ ਆ।
ਜੀ, ਜੀ। ਸੋ ਰੰਗੀਲਾ ਸਾਹਿਬ, ਜਿਹੜੇ ਅੱਜ ਦੇ ਮਤਲਬ ਕਿ ਮੁੰਡੇ ਜਿਹੜੇ ਨਵੀਂ ਜਨਰੇਸ਼ਨ ਦੇ ਜਿਹੜੇ ਕਮੈਂਟਰ ਬਣਨਾ ਚਾਹੁੰਦੇ ਆ, ਜਾਂ ਰਾਈਟਰ ਬਣਨਾ ਚਾਹੁੰਦੇ ਆ, ਉਹਨਾਂ ਵਾਸਤੇ ਤੁਹਾਡਾ ਕੀ ਸੰਦੇਸ਼ ਆ?
ਹਾਂਜੀ।
ਕੀ ਉਹਨਾਂ ਨੂੰ ਕੁਛ ਦੱਸੋ ਉਹਨਾਂ ਵੱਲੋਂ ਵੀ ਕੀ ਕਰਨਾ ਚਾਹੀਦਾ ਹਨਾ?
ਹਾਂਜੀ ਮੂਨਕ ਸਾਹਿਬ, ਗੱਲ ਤੁਸੀਂ ਬਹੁਤ ਵਧੀਆ ਕੀਤੀ ਆ। ਕਬੱਡੀ ਵਿੱਚ ਬਹੁਤ ਕੁਛ ਆ।
ਜੀ।
ਨਾਮ, ਪੈਸਾ, ਸ਼ੋਹਰਤ, ਰੁਤਬਾ ਸਭ ਕੁਛ ਹੀ ਆ, ਪਰ ਅਸੀਂ ਚਾਹੁੰਦੇ ਆ ਕਿ ਜਿੱਲੇ ਕੋਈ ਨਵਾਂ ਬੰਦਾ ਬੁਲਾਰਾ ਉੱਠਦਾ ਆ ਤੇ ਥੋੜ੍ਹਾ ਜਿਹਾ ਜ਼ਰੂਰ ਉਸਤਾਦਾਂ ਦੀ ਗੱਲ ਨੂੰ ਫੋਲੋ ਕਰੇ।
ਜੀ, ਜੀ, ਜੀ।
ਕਿਉਂਕਿ ਉਸਤਾਦਾਂ ਤੋਂ ਬਗੈਰ ਗੱਡੀ ਨਹੀਂ ਚੱਲਦੀ।
ਬਿਲਕੁਲ ਜੀ, ਬਿਲਕੁਲ। ਕਹਿੰਦੇ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ
ਹਾਂ, ਬਿਲਕੁਲ। ਕਬੱਡੀ ਦੇ ਵਿੱਚ ਉਸਤਾਦ ਦੀ ਜ਼ਰੂਰ ਕਦਰ ਕਰੋ, ਚਾਹੇ ਮੈਚ ਛੋਟਾ ਬੋਲੋ, ਚਾਹੇ ਵੱਡਾ ਬੋਲੋ।
ਜੀ।
ਠੀਕ ਆ। ਲੋਕਾਂ ਦੇ ਮੂਨਕ ਸਾਹਿਬ ਮਨ ਦੇ ਵਿੱਚ ਹੁੰਦੇ ਲਫ਼ਜ਼।
ਲਫ਼ਜ਼।
ਬੰਦਾ ਦੋ ਹੀ ਬੋਲ ਬੋਲੇ ਤੇ ਲੋਕਾਂ ਦਾ ਦਿਲ ਜਿੱਤ ਲੈਂਦਾ।
ਦਿਲ ਜਿੱਤ ਲੈਂਦਾ ਜੀ।
ਸਾਰੀ ਦਿਹਾੜੀ ਬੋਲਣ ਨਾਲ ਵੀ ਬੰਦਾ ਨਾ ਕੋਈ ਇਹ ਨਹੀਂ ਕਿ ਮੈਂ ਵੱਡਾ ਬੁਲਾਰਾ, ਮੈਂ ਛੋਟਾ।
ਬਿਲਕੁਲ ਜੀ।
ਪਰ ਕੁਝ ਗੱਲਾਂ ਏਦਾਂ ਦੀਆਂ ਹੁੰਦੀਆਂ ਮੂਨਕ ਸਾਹਿਬ, ਬੰਦਾ ਦੋ ਗੱਲਾਂ ਨਾਲ ਬੰਦੇ ਦਾ ਦਿਲ ਜਿੱਤ ਲੈਂਦਾ।
ਜੀ। ਦਿਲ ਜਿੱਤ ਲੈਂਦਾ ਜੀ।
ਹਾਂਜੀ।
ਸੋ ਗੋਪੀ ਰੰਗੀਲਾ ਜੀ, ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮੂਨਕ ਸਾਹਿਬ ਤੁਹਾਡਾ ਵੀ, ਤੁਸੀਂ ਟਾਈਮ ਕੱਢਿਆ ਤੇ ਮੇਰੇ ਤੁਹਾਡੇ ਤੋਂ ਪਹਿਲਾਂ ਬੱਬੂ ਮੂਨਕਾਂ ਵਾਲੇ ਨੇ ਆਪਣੀ ਦੋ ਵਾਰੀ ਇੰਟਰਵਿਊ ਕਰਾਈ ਆ। ਤੁਸੀਂ ਮੇਰੇ ਤੱਕ ਪਹੁੰਚ ਕੀਤੀ ਆ। ਮੈਂ ਇੰਨੇ ਜੋਗਾ ਸੀਗਾ ਨਹੀਂ ਜਿੰਨੇ ਜੋਗਾ ਤੁਸੀਂ ਮੈਨੂੰ ਸਮਝਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਮੂਨਕ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ। ਸੋ ਦੋਸਤੋ, ਇਹ ਸਨ ਸਾਡੇ ਨਾਲ ਗੋਪੀ ਰੰਗੀਲਾ ਜੀ, ਉੱਘੇ ਕਮੈਂਟਰ। ਸੋ ਕਮੈਂਟਾਂ ਵਿੱਚ ਦੱਸੋ ਜੀ ਇਹ ਤੁਹਾਨੂੰ ਜਿਹੜੀ ਇੰਟਰਵਿਊ ਅੱਜ ਦੀ ਕਿੱਦਾਂ ਦੀ ਲੱਗੀ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਜਰੂਰ ਕਰਿਓ ਤੇ ਕਮੈਂਟਾਂ ਵਿੱਚ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ।